ਪੰਦਰਾਂ ਸੋਲਾਂ ਸਾਲ ਹੋ ਗਏ ਆ ਕਿ ਫਰਦ ਜਿਹੜੀ ਹੈ ਇਹ ਆਨਲਾਈਨ ਨਿਕਲਣ ਲੱਗ ਗਈ ਹੈ, ਯਾਨੀ ਕਿ ਸਾਰੀ ਜਿਹੜੀ ਪੁਰਾਣੀ ਫਰਦ ਸੀ ਉਸ ਨੂੰ ਯਾਨੀ ਕਿ ਕੰਪਿਊਟਰਾਈਜ਼ਡ ਕੀਤਾ ਗਿਆ। ਪਰ ਉਦੋਂ ਵੀ ਇਹ ਸ਼ਬਦ, ਇਹਨਾਂ ਸ਼ਬਦਾਂ ਨੂੰ ਅਗਰ ਪੰਜਾਬੀ 'ਚ ਲਿਖ ਦਿੰਦੇ ਤਾਂ ਚੰਗਾ ਰਹਿੰਦਾ। ਫਰਦ ਦੇ ਵਿੱਚ ਵੀ ਜੋ ਵੇਰਵਾ ਲਿਖਿਆ ਹੁੰਦਾ ਜਾਂ ਟਿੱਪਣੀ ਲਿਖੀ ਹੁੰਦੀ ਹੈ, ਉਹ ਪੰਜਾਬੀ 'ਚ ਸਿੱਧਾ ਲਿਖ ਦਿਓ, ਇਹ ਜ਼ਮੀਨ ਫਲਾਣੇ ਨੇ ਫਲਾਣੇ ਤੋਂ ਇੰਨੀ ਤਰੀਕ ਨੂੰ ਇੰਨੇ ਰੇਟ ਤੇ ਲਈ ਗਈ। ਫਿਰ ਉਹ ਜਿਹੜੀ ਕਚਹਿਰੀਆਂ ਦੇ ਵਿੱਚ ਸਾਡਾ ਆਉਣਾ ਜਾਣਾ ਨਾ, ਫਿਰ ਉਹ ਖਤਮ ਹੋ ਜਾਣਾ। ਜਿਵੇਂ ਅਖਬਾਰ ਪੜ੍ਹਦੇ ਹਾਂ, ਜੇ ਉੱਦਾਂ ਆਪਾਂ ਨੂੰ ਫਰਦ ਪੜ੍ਹਨੀ ਆ ਜੇ ਤੇ ਫਿਰ ਆਪਾਂ ਕਚਹਿਰੀਆਂ ਦੇ ਗੇੜੇ ਕਿਉਂ ਲਾਈਏ? ਕਿਸੇ ਖਾਸ ਵਜ੍ਹਾ ਕਰਕੇ ਹੀ ਆਪਾਂ ਉੱਥੇ ਜਾਵਾਂਗੇ। ਲੇਕਿਨ ਅੱਜ ਅਗਰ ਇੱਕ ਮਰਲੇ ਦਾ ਵੀ ਪਤਾ ਲਾਣਾ ਹੋਵੇ ਵੀ ਕਿੱਥੇ ਆ ਕਿੱਥੇ ਨਹੀਂ, ਤਾਂ ਵੀ ਸਾਨੂੰ ਕਚਹਿਰੀਆਂ ਦੇ ਚੱਕਰ ਕੱਟਣੇ ਪੈਂਦੇ ਨੇ। ਪਰ ਆਉਣ ਵਾਲੀਆਂ ਕੁਝ ਵੀਡੀਓਜ਼ ਦੇ ਵਿੱਚ ਆਪਾਂ ਸੌਖਾ ਕਰ ਦਿਆਂਗੇ ਫਰਦ ਨੂੰ ਪੜ੍ਹਨਾ। ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਅੱਜ ਦੀ ਵੀਡੀਓ 'ਚ ਆਪਾਂ ਸ਼ੁਰੂ ਕਰਾਂਗੇ ਫਰਦ ਜਮਾਬੰਦੀ ਦੇ ਔਖੇ ਸ਼ਬਦ। ਘੱਟੋ ਘੱਟ ਆਪਾਂ ਦੋ ਸੌ ਤੋਂ ਢਾਈ ਸੌ ਸ਼ਬਦ ਦੋਸਤੋ ਕਰਾਂਗੇ। ਅੱਜ ਦੀ ਵੀਡੀਓ 'ਚ ਸਿਰਫ ਪੱਚੀ ਸ਼ਬਦ ਨੇ। ਪਹਿਲਾਂ ਤੁਸੀਂ ਇਹਨਾਂ ਦਾ ਇੱਕ ਸਕਰੀਨਸ਼ਾਟ ਲੈ ਲਓ ਇਦਾਂ, ਤੇ ਬਾਅਦ ਵਿੱਚ ਤੁਸੀਂ ਆਪਣੇ ਕੋਲ ਉਹਨੂੰ ਲਿਖ ਲਿਓ ਜਾਂ ਫੋਟੋ ਤੋਂ ਦੇਖ ਲਿਆ ਕਰੋ। ਇਹ ਉਹਨਾਂ ਵੀਰਾਂ ਲਈ ਵੀਡੀਓ ਹੈ ਜਿਹੜੇ ਫਰਦ ਨੂੰ ਪੜ੍ਹਨਾ ਚਾਹੁੰਦੇ ਨੇ, ਜਿਨ੍ਹਾਂ ਦਾ ਇੰਟਰਸਟ ਹੈਗਾ ਇਸ ਚੀਜ਼ ਦੇ ਵਿੱਚ। ਲੇਕਿਨ ਫਰਦ ਨੂੰ ਪੜ੍ਹਦਿਆਂ ਕਈ ਵਾਰੀ ਕੁਝ ਅੱਖਰ ਇਦਾਂ ਦੇ ਆਉਂਦੇ ਨੇ, ਸਾਨੂੰ ਉਹਨਾਂ ਦਾ ਮਤਲਬ ਪਤਾ ਨਹੀਂ ਹੁੰਦਾ। ਇੱਕ ਵਾਰ ਤੁਸੀਂ ਮੇਰੇ ਨਾਲ ਪੜ੍ਹ ਲਵੋ, ਤੁਹਾਨੂੰ ਯਾਦ ਰਹਿ ਜਾਣਗੇ ਸਾਰੇ ਸ਼ਬਦ, ਤੇ ਬਾਅਦ ਵਿੱਚ ਤੁਸੀਂ ਜੋ ਸਕਰੀਨਸ਼ਾਟ ਲਿਆ ਉਹਦੀ ਤੁਸੀਂ ਪ੍ਰੈਕਟਿਸ ਹੌਲੀ ਹੌਲੀ ਕਰ ਸਕਦੇ ਹੋ। ਇਹ ਪੱਚੀ ਸ਼ਬਦ ਨੇ। ਆਉਣ ਵਾਲੀ ਵੀਡੀਓ ਦੇ ਵਿੱਚ ਪਾਰਟ ਟੂ ਦੇ ਵਿੱਚ ਆਪਾਂ ਅਗਲੇ ਜਿਹੜੇ ਸ਼ਬਦ ਨੇ ਉਹ ਕਰਾਂਗੇ, ਯਾਨੀ ਕਿ ਤਿੰਨ ਚਾਰ ਵੀਡੀਓਜ਼ ਦੇ ਵਿੱਚ ਆਪਾਂ ਢਾਈ ਸੌ ਤੋਂ ਤਿੰਨ ਸੌ ਜਿਹੜੇ ਸ਼ਬਦ ਨੇ ਉਹ ਸਿੱਖਾਂਗੇ। ਜਿਵੇਂ ਕਿ ਸਭ ਤੋਂ ਪਹਿਲਾ ਸ਼ਬਦ ਹੈ ਤਫਸੀਲ। ਤਫਸੀਲ ਦਾ ਮਤਲਬ ਹੁੰਦਾ ਹੈ ਵੇਰਵਾ। ਉਜਰ ਸ਼ਬਦ ਦਾ ਮਤਲਬ ਹੈ ਇਤਰਾਜ਼, ਇਤਰਾਜ਼ ਜ਼ਾਹਿਰ ਕਰਨਾ। ਸਰਬਰਾਹ ਸ਼ਬਦ ਦਾ ਮਤਲਬ ਹੈ ਸਰਪ੍ਰਸਤ, ਠੀਕ ਹੈ ਜੀ। ਜ਼ਰ ਸ਼ਬਦ ਸੁਣਿਆ ਹੋਣਾ, ਜ਼ਰ ਦਾ ਮਤਲਬ ਹੈ ਰਕਮ। ਹਮਸ਼ੀਰਾ, ਹਮਸ਼ੀਰਾ ਸ਼ਬਦ ਦਾ ਮਤਲਬ ਹੈ ਭੈਣ। ਖਾਵੰਦ ਦਾ ਮਤਲਬ ਹੈ ਪਤੀ। ਜੋਜ਼ਾ ਦਾ ਮਤਲਬ ਹੈ ਪਤਨੀ। ਸਨਦ ਸ਼ਬਦ ਦਾ ਮਤਲਬ ਹੈ ਸਰਟੀਫਿਕੇਟ। ਫਿਰ ਅੱਗੇ ਚਾਰ ਦਿਸ਼ਾਵਾਂ ਆ ਗਈਆਂ, ਉੱਤਰ, ਦੱਖਣ, ਪੂਰਬ, ਪੱਛਮ। ਇਹਨਾਂ ਨੂੰ ਕਿਵੇਂ ਲਿਖਿਆ ਜਾਂਦਾ? ਗਰਬ, ਗਰਬ ਦਾ ਮਤਲਬ ਹੈ ਪੱਛਮ ਯਾਨੀ ਕਿ ਵੈਸਟ। ਸ਼ਰਕ ਦਾ ਮਤਲਬ ਹੈ ਪੂਰਬ ਯਾਨੀ ਕਿ ਈਸਟ। ਸ਼ੁਮਾਲ ਸ਼ਬਦ ਦਾ ਮਤਲਬ ਹੈ ਉੱਤਰ ਯਾਨੀ ਕਿ ਨੋਰਥ। ਜਨੂਬ ਦਾ ਮਤਲਬ ਹੈ ਦੱਖਣ ਯਾਨੀ ਕਿ ਸਾਊਥ। ਉਸ ਤੋਂ ਬਾਅਦ ਆਪਣੇ ਕੋਲ ਸ਼ਬਦ ਹੈ ਜੀ ਤਾਬੇ। ਤਾਬੇ ਦਾ ਮਤਲਬ ਹੈ ਅਨੁਸਾਰ ਯਾਨੀ ਕਿ ਅਕੋਰਡਿੰਗ ਟੂ। ਫਿਰ ਸ਼ਬਦ ਆਪਣੇ ਕੋਲ ਹੈਗਾ ਜੀ ਬਦਰ। ਬਦਰ ਸ਼ਬਦ ਦਾ ਮਤਲਬ ਹੈ ਗਲਤੀ, ਕੋਈ ਮਿਸਟੇਕ ਹੋਣਾ। ਫਰਦ ਬਦਰ ਕਰਨਾ, ਇੱਕ ਹੁੰਦਾ ਕਿ ਕੀ ਕਰਵਾਉਣ ਜਾ ਰਹੇ ਹੋ, ਫਰਦ ਬਦਰ ਕਰਨੀ ਹੈ, ਯਾਨੀ ਕਿ ਫਰਦ ਦੇ ਵਿੱਚ ਜੋ ਗਲਤੀ ਸੀ ਉਸ ਨੂੰ ਸੁਧਾਰਨਾ। ਬਾਤਿਲ, ਬਾਤਿਲ ਦਾ ਮਤਲਬ ਹੈ ਰੱਦ ਕਰਨਾ। ਪਿਸਰ ਦਾ ਮਤਲਬ ਹੈ ਪੁੱਤਰ। ਇੱਕ ਸ਼ਬਦ ਹੈ ਜੀ ਹਕੂਕ। ਹਕੂਕ ਸ਼ਬਦ ਦਾ ਮਤਲਬ ਹੈ ਹੱਕ। ਹਿੱਬਾ ਸ਼ਬਦ ਹੈ, ਹਿੱਬਾ ਸ਼ਬਦ ਦਾ ਮਤਲਬ ਹੈ ਦਾਨ। ਤੇ ਵਾਹਿਦ ਦਾ ਮਤਲਬ ਹੁੰਦਾ ਜੀ ਦਾਨ ਦੇਣ ਵਾਲਾ।
ਅਰਾਜ਼ੀ, ਅਰਾਜ਼ੀ ਸ਼ਬਦ ਦਾ ਮਤਲਬ ਹੈ ਜ਼ਮੀਨ, ਸਾਡੀ ਜਿਹੜੀ ਪੈਲੀ ਹੁੰਦੀ ਹੈ, ਖੇਤ ਹੁੰਦੇ ਨੇ, ਅਰਾਜ਼ੀ ਦਾ ਮਤਲਬ ਜ਼ਮੀਨ। ਹਸਬ ਜ਼ੈਲ, ਹਸਬ ਜ਼ੈਲ ਸ਼ਬਦ ਦਾ ਮਤਲਬ ਹੈ ਹੇਠ ਲਿਖੇ ਅਨੁਸਾਰ। ਇੱਕ ਸ਼ਬਦ ਕਰਿਆ ਸੀ ਆਪਾਂ ਤਾਬੇ, ਤਾਬੇ ਦਾ ਮਤਲਬ ਅਨੁਸਾਰ, ਹਸਬ ਜ਼ੈਲ ਦਾ ਮਤਲਬ ਹੇਠ ਲਿਖੇ ਅਨੁਸਾਰ, ਐਜ਼ ਮੈਂਸ਼ਨਡ ਬਿਲੋ ਆਪਾਂ ਕਦੀ ਲਿਖਦੇ ਨਾ ਇੰਗਲਿਸ਼ ਦੇ ਵਿੱਚ। ਉਸ ਤੋਂ ਬਾਅਦ ਆ ਜੀ ਆਪਣੇ ਕੋਲ ਇਵਜ਼ਾਨਾ। ਇਵਜ਼ਾਨਾ ਸ਼ਬਦ ਦਾ ਮਤਲਬ ਹੈ ਮੁਆਵਜ਼ਾ। ਇੱਕ ਸ਼ਬਦ ਹੈ ਅੱਗੇ ਦੇਹ, ਦੇਹ ਦਾ ਮਤਲਬ ਹੈ ਪਿੰਡ। ਅੱਗੇ ਸ਼ਬਦ ਹੈ ਜੀ ਸਕੀਨ, ਸਕੀਨ ਦਾ ਮਤਲਬ ਹੈ ਪਿੰਡ ਦਾ ਵਸਨੀਕ। ਇੱਕ ਆਪਣੇ ਕੋਲ ਪੱਚੀ ਨੰਬਰ ਸ਼ਬਦ ਹੈ ਲਾਸਟ ਇਸ ਵੀਡੀਓ ਦਾ, ਕਨਕੂਤ। ਕਨਕੂਤ ਦਾ ਮਤਲਬ ਹੈ ਖੜੀ ਫਸਲ ਵੇਖ ਕੇ ਪੈਦਾਵਾਰ ਦਾ ਅੰਦਾਜ਼ਾ ਲਾਉਣਾ। ਜਦੋਂ ਟੈਕਸ ਲੱਗਦਾ ਸੀ ਪੁਰਾਣੇ ਸਮਿਆਂ 'ਚ ਜਾਂ ਕਰ ਲੱਗਦਾ ਸੀ, ਉਦੋਂ ਅੱਜ ਦੇ ਵਰਗੇ ਮੈਥਡ ਨਹੀਂ ਸੀ ਹੁੰਦੇ। ਫਸਲ ਨੂੰ ਖੜੀ ਦੇਖ ਕੇ, ਜਦੋਂ ਪੱਕੀ ਫਸਲ ਦੇਖ ਕੇ ਅੰਦਾਜ਼ਾ ਲਾਇਆ ਜਾਂਦਾ ਸੀ ਕਿ ਐਤਕੀ ਫਸਲ ਚੰਗੀ ਹੋਈ ਹੈ ਵੀ ਇੰਨੇ ਪਰਸੈਂਟ ਜਾਂ ਇੰਨਾ ਹਿੱਸਾ ਜਿਹੜਾ ਤੁਸੀਂ ਉਹ ਰਾਜੇ ਮਹਾਰਾਜਾ ਨੂੰ ਕਰ ਦੇਣਾ। ਉਦੋਂ ਦੇ ਸ਼ਬਦ ਨੇ ਜਿਹੜੇ ਇਹ ਸਾਰੇ ਜਿਹੜੇ ਨੇ ਇਹ ਆਪਣੀ ਫਰਦ ਦੇ ਵਿੱਚ ਲਿਖੇ ਆ ਰਹੇ ਨੇ। ਤੁਹਾਡਾ ਇੱਕ ਸਵਾਲ ਜ਼ਰੂਰ ਹੋਏਗਾ ਕਿ ਜਦੋਂ ਪਿਛਲੇ ਪੰਦਰਾਂ ਸੋਲਾਂ ਸਾਲ ਹੋ ਗਏ ਆ ਕਿ ਫਰਦ ਜਿਹੜੀ ਹੈ ਇਹ ਆਨਲਾਈਨ ਨਿਕਲਣ ਲੱਗ ਗਈ ਹੈ, ਯਾਨੀ ਕਿ ਸਾਰੀ ਜਿਹੜੀ ਪੁਰਾਣੀ ਫਰਦ ਸੀ ਉਸ ਨੂੰ ਯਾਨੀ ਕਿ ਕੰਪਿਊਟਰਾਈਜ਼ਡ ਕੀਤਾ ਗਿਆ, ਪਰ ਉਦੋਂ ਵੀ ਇਹ ਸ਼ਬਦ, ਇਹਨਾਂ ਸ਼ਬਦਾਂ ਨੂੰ ਅਗਰ ਪੰਜਾਬੀ 'ਚ ਲਿਖ ਦਿੰਦੇ ਤਾਂ ਚੰਗਾ ਰਹਿੰਦਾ। ਫਰਦ ਦੇ ਵਿੱਚ ਵੀ ਜੋ ਵੇਰਵਾ ਲਿਖਿਆ ਹੁੰਦਾ ਜਾਂ ਟਿੱਪਣੀ ਲਿਖੀ ਹੁੰਦੀ ਹੈ, ਉਹ ਪੰਜਾਬੀ 'ਚ ਸਿੱਧਾ ਲਿਖ ਦਿਓ, ਇਹ ਜ਼ਮੀਨ ਫਲਾਣੇ ਨੇ ਫਲਾਣੇ ਤੋਂ ਇੰਨੀ ਤਰੀਕ ਨੂੰ ਇੰਨੇ ਰੇਟ ਤੇ ਲਈ ਗਈ। ਪਰ ਸਾਰੇ ਸ਼ਬਦ ਇਹੀ ਯੂਜ਼ ਹੁੰਦੇ ਨੇ। ਫਿਰ ਉਹ ਜਿਹੜੀ ਕਚਹਿਰੀਆਂ ਦੇ ਵਿੱਚ ਸਾਡਾ ਆਉਣਾ ਜਾਣਾ ਨਾ, ਫਿਰ ਉਹ ਖਤਮ ਹੋ ਜਾਣਾ। ਫਿਰ ਜਿਹੜੇ ਅਫਸਰ ਲੱਗੇ ਨੇ, ਫਿਰ ਉਹਨਾਂ ਦੀ ਜਿਹੜੀ ਕਹਿ ਲਓ ਕਿ ਇੱਕ ਠੁੱਕ ਹੈ, ਉਹ ਪਿੰਡਾਂ 'ਚ ਖਤਮ ਹੋ ਜਾਣੀ। ਉਹ ਵੀ ਇਹਨਾਂ ਚੀਜ਼ਾਂ ਦੀ ਪ੍ਰੈਕਟਿਸ ਕਰਕੇ ਆਪਣੀ ਨੌਕਰੀ ਕਰਦੇ ਨੇ ਤੇ ਆਪਾਂ ਨੂੰ ਇਹ ਚੀਜ਼ਾਂ ਸਮਝ ਨਹੀਂ ਆਉਂਦੀਆਂ। ਜਿਵੇਂ ਅਖਬਾਰ ਪੜ੍ਹਦੇ ਹਾਂ, ਜੇ ਉੱਦਾਂ ਆਪਾਂ ਨੂੰ ਫਰਦ ਪੜ੍ਹਨੀ ਆ ਜੇ ਤੇ ਫਿਰ ਆਪਾਂ ਕਚਹਿਰੀਆਂ ਦੇ ਗੇੜੇ ਕਿਉਂ ਲਾਈਏ? ਕਿਸੇ ਖਾਸ ਵਜ੍ਹਾ ਕਰਕੇ ਹੀ ਆਪਾਂ ਉੱਥੇ ਜਾਵਾਂਗੇ। ਲੇਕਿਨ ਅੱਜ ਅਗਰ ਇੱਕ ਮਰਲੇ ਦਾ ਵੀ ਪਤਾ ਲਾਣਾ ਹੋਵੇ ਵੀ ਕਿੱਥੇ ਹੈ ਕਿੱਥੇ ਨਹੀਂ, ਤਾਂ ਵੀ ਸਾਨੂੰ ਕਚਹਿਰੀਆਂ ਦੇ ਚੱਕਰ ਕੱਟਣੇ ਪੈਂਦੇ ਨੇ। ਪਰ ਆਉਣ ਵਾਲੀਆਂ ਕੁਝ ਵੀਡੀਓਜ਼ ਦੇ ਵਿੱਚ ਆਪਾਂ ਸੌਖਾ ਕਰ ਦਿਆਂਗੇ ਫਰਦ ਨੂੰ ਪੜ੍ਹਨਾ। ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।